ਟੈਂਟ ਲਾਓ ਪੱਕੇ, ਡੈੱਡ ਬੋਡੀਆਂ ਵਾਸਤੇ ਫਰਿੱਜ ਆ ਗਿਆ, ਜਨਰੇਟਰ ਚੱਲਦਾ ਹੈ, ਲੰਗਰ ਪਾਣੀ ਦਾ ਪ੍ਰਬੰਧ ਇੱਕ ਰਾਤ ਲੱਗੇ, ਦੋ ਰਾਤ ਲੱਗੇ, ਜਿਹੜੇ ਸਾਥੀ ਆਏ ਐ, ਜਿਹੜੇ ਸੱਚਮੁੱਚ ਕਾਤਲਾਂ ਦੇ ਬਰਖਲਾਫ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਆਏ ਆ, ਉਦੋਂ ਤੱਕ ਸਾਨੂੰ ਉੱਠਣਾ ਹੀ ਨਹੀਂ ਚਾਹੀਦਾ ਜਦੋਂ ਤੱਕ ਉਹ ਕਾਤਲਾਂ ਜਿਹੜੇ ਜੇਲ੍ਹਾਂ ਦੇ ਪਿੱਛੇ ਨਹੀਂ ਹੁੰਦੇ। ਕੱਲਾ ਪੁਲਿਸ ਵਾਲਾ, ਕੱਲਾ ਪੁਲਿਸ ਮੁਲਾਜ਼ਮ ਦੋਸ਼ੀ ਨਹੀਂ ਹੈ। ਜਿਹੜਿਆਂ ਦੀ ਹਾਜ਼ਰੀ ਵਿੱਚ ਬੰਦਾ ਕੁੱਟਿਆ ਜਾ ਰਿਹਾ ਸੀ, ਜਿਹੜਿਆਂ ਦੀ ਹਾਜ਼ਰੀ ਵਿੱਚ ਬੰਦੇ ਮਾਰੇ ਜਾ ਰਹੇ ਸੀ, ਉਹ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ, ਉਹ ਉਹਨਾਂ ਦੀ ਸਪੋਰਟ ਕਰਦੇ ਰਹੇ। ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀਗਾ ਕਿ ਗਰੀਬ ਦੇ ਪੁੱਤ ਨੂੰ ਨਾ ਮਾਰੋ, ਉਹਨਾਂ ਦੀਆਂ ਬਾਹਾਂ ਫੜਦੀ ਉਹਨਾਂ ਨੂੰ ਘੂਰ ਦਈਏ? ਕਿੰਨੇ ਕੁ ਤਲਫਾਜ਼ ਲਫਾ ਕੇ ਉਹਨਾਂ ਨੇ ਮਾਰੇ ਆ। ਬਰਾਬਰ ਦਾ ਪਰਚਾ ਉਹਨਾਂ ਦੋਸ਼ੀਆਂ ਤੇ ਵੀ ਹੋਣਾ ਚਾਹੀਦਾ ਹੈ। ਔਰ ਅਸੀਂ ਤਾਂ ਮਾਨਯੋਗ ਅਦਾਲਤ ਨੂੰ ਕੋਈ ਫਾਸਟ ਟਰੈਕ ਏਦਾਂ ਦੀ ਬਣਾ ਦੇਵੇ, ਆ ਮੀਡੀਆ ਦੱਸ ਦੇਵੇ, ਇਮਾਨਦਾਰ ਜੱਜ ਬੈਠੇ ਆ, ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਇਹ ਜਿਹੇ ਕਾਤਲਾਂ ਨੂੰ। ਯਾਰ ਇਮਾਨਦਾਰੀ।
ਉਹ ਰਾਜ ਕਰਨ ਵਾਲੇ ਲੋਕ ਸਿਆਸੀਆਂ ਰੋਟੀਆਂ ਸੇਕਣ ਆਉਂਦੇ ਆ, ਉਹਨਾਂ ਨੂੰ ਨਹੀਂ ਇਸ ਗੱਲ ਦਾ ਦੁੱਖ ਕਿ ਪਰਸੋਂ ਦਾ ਕਿ ਪਰਿਵਾਰ ਤੇ ਪੂਰੇ ਨਗਰ ਤੇ ਕਿੱਡਾ ਦੁੱਖਾਂ ਦਾ ਪਹਾੜ ਟੁੱਟੇ। ਬੰਦਿਆਂ ਨੂੰ ਅਪੀਲ ਕਰਦੇ ਆ ਕਿ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪਣੇ ਵਰਕਰਾਂ ਨੂੰ ਸੱਦੀਏ ਤੇ ਇਸ ਮੋਰਚੇ ਨੂੰ ਫਤਿਹ ਕਰਨਾ ਤੇ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣਾ। ਅਸੀਂ ਉਹ ਥਾਲੀਆਂ ਦੇਖ ਲਿਆ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ ਕਰਕੇ, ਸਾਨੂੰ ਪਰੋਸ ਕੇ ਨਹੀਂ ਕੋਈ ਦਿੱਤਾ, ਪਰ ਮਜਬੂਰ ਹੋ ਕੇ ਆਹ।
ਸਾਡੇ ਕਾਲੇ ਝਾੜ ਦੇ ਨੇੜੇ ਪਿੰਡ ਪੈਂਦਾ ਬਾਹਰ ਖੁਰਦ, ਉਹ ਇੱਕ ਬੱਚਾ ਕਿਸੇ ਘੜੰਮ ਚੌਧਰੀ ਦੇ ਘਰੇ ਟੱਪ ਕੇ ਅਮਰੂਦ ਖਾ ਰਿਹਾ ਦਸ ਸਾਲ ਦਾ, ਉਹਨੇ ਕੁੱਟਿਆ ਬੇਬਾਸ, ਹਸਪਤਾਲ 'ਚ ਦਾਖਲ ਹੈ। ਇਹ ਵਰਤਾਰੇ ਕਦੋਂ ਤੱਕ ਵਾਪਰਦੇ ਰਹਿਣਗੇ? ਭਾਵੇਂ ਸਾਡਾ ਜ਼ੋਰ ਲੱਗਿਆ ਹੋਇਆ ਹੈ, ਭਾਵੇਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਹ ਚਾਹੁੰਦੀਆਂ ਨੇ ਕਿ ਪਾੜਾ ਖਤਮ ਕੀਤਾ ਜਾਵੇ, ਪਰ ਸਰਕਾਰ ਦੇ ਚਹੇਤੇ ਜਿਹੜੇ ਪਾੜਾ ਪਾਉਣਾ ਚਾਹੁੰਦੇ ਨੇ ਕਿਸਾਨਾਂ ਤੇ ਮਜ਼ਦੂਰਾਂ 'ਚ, ਜਿਹੜੇ ਜਾਤੀ ਲੜਾਈ ਖੜੀ ਕਰਨੀ ਚਾਹੁੰਦੇ ਨੇ, ਉਹ ਆ ਕੇ ਕਿਸੇ ਨਾ ਕਿਸੇ ਕਿਸੇ ਤਰੀਕੇ ਦੇ ਨਾਲ ਪਿੰਡਾਂ 'ਚ ਜ਼ਹਿਰ ਘੋਲਦੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ, ਪੁਲਿਸ ਪ੍ਰਸ਼ਾਸਨ ਧਿਆਨ ਨਾਲ ਕੰਨ ਖੋਲ ਕੇ ਸੁਣ ਲੈ, ਸਾਡਾ ਸਰਨਾ ਨਹੀਂ ਕਿ ਇਕੱਲਾ ਪਰਚਾ ਕਰਤਾ ਇਹ ਲੋਕ ਏਦਾਂ ਤੁਰ ਜਾਣਗੇ। ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਤੱਕ ਇਹਦੀ ਲੜਾਈ ਲੜਾਂਗੇ, ਇਹ ਜੰਗ ਜਾਰੀ ਰਹਿਣੀ ਹੈ। ਅਸੀਂ ਅੱਕੇ ਹੋਏ ਲੋਕ, ਸਾਨੂੰ ਤੜਕੇ ਵੀ ਖਾਣ ਨਹੀਂ ਦਿੱਤਾ ਜਾਂਦਾ। ਮੈਨੂੰ ਤੁਸੀਂ ਦਿਲ ਤੇ ਹੱਥ ਰੱਖ ਕੇ ਦੱਸੋ, ਜਿਹੜਾ ਬੰਦਾ ਲੈਬ ਹੋ ਕੇ ਜਿਹੜਾ ਸਲਫਾਸ ਖਾ ਰਿਹਾ ਹੈ, ਜਿਹੜਾ ਸਾਰੇ ਦਰਵਾਜ਼ੇ ਜ਼ਿੰਦਗੀ ਦੇ ਬੰਦ ਹੋ ਜਾਂਦੇ ਨੇ, ਤੇ ਜਿਹੜੇ ਇਹ ਕਹਿ ਕੇ ਸਲਫਾਸ ਖਾ ਰਿਹਾ ਕਿ ਮੇਰੇ ਲਈ ਕੋਈ ਰਸਤਾ ਨਹੀਂ ਹੈ, ਕਿ ਮੇਰੇ ਲਈ ਕੋਈ ਰਸਤਾ ਨਹੀਂ ਹੈ, ਉਦੋਂ ਤੱਕ ਇਹ ਇਨਸਾਫ ਕਿਸੇ ਨੇ ਤੁਹਾਨੂੰ ਥਾਲੀ 'ਚ ਪਰੋਸ ਕੇ ਨਹੀਂ ਦੇਣਾ।
ਮੀਂਹ ਹੱਦ ਤੋਂ ਵੱਧ ਬਹੁਤ ਜ਼ਿਆਦਾ ਤੇਜ਼ ਹੋ ਗਿਆ ਮੀਂਹ।
ਇਹ ਇਨਸਾਫ ਦਿੱਤਾ ਇਹਨਾਂ ਨੇ ਮੁੜ ਕੇ ਉਹੀ ਸਮਾਂ ਲੈ ਕੇ ਆਉਣਾ ਯਤਨ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ ਕਿ ਇੱਥੇ ਮੁੜ ਕੇ ਤੁਹਾਡੇ ਗਲੇ 'ਚ ਕੁੱਜੇ ਬੰਨ੍ਹ ਦਿੱਤੇ ਜਾਣ। ਇਹ ਲੜਾਈ ਕਿਹਨੇ ਲੜਨੀ ਹੈ? ਇਹ ਸਾਡੀ ਮਤਾਬ ਤੇ ਭੈਣੋ, ਮਾਈ ਭਾਗੋ ਦਾ ਰੂਪ ਤੁਹਾਨੂੰ ਧਾਰਨਾ ਪੈਣਾ। ਇਸ ਕਰਕੇ ਸਾਡੇ ਵੀਰੋ, ਅੱਜ ਦੇ ਜਿਹੜੇ ਦੁੱਲੇ ਭੱਟੀ ਦੁੱਲਾ ਭੱਟੀ ਹੋਏ ਇੱਕ ਬੱਬਰ ਸ਼ੇਰ ਸਾਡੇ ਇਤਿਹਾਸ ਦੇ ਵਿੱਚ, ਉਹਨੇ ਅਕਬਰ ਬਾਦਸ਼ਾਹ ਨੂੰ ਲਲਕਾਰਿਆ ਸੀ ਤੇ ਸਾਡੇ ਅੱਜ ਦੇ ਨੌਜਵਾਨ ਜਿਨ੍ਹਾਂ ਨੇ ਦੁੱਲਾ ਭੱਟੀ ਬਣਨਾ ਸੀ, ਇਹ ਸਮੈਕ ਵਗੈਰਾ ਕਿਹਨੇ ਪਾਏ ਨੇ? ਜਿਹਨੇ ਦੁੱਲਾ ਭੱਟੀ ਬਣਨਾ ਸੀ, ਉਹਨਾਂ ਨੂੰ ਟੀਕੇ ਲਾਉਣ ਕਿਹਨੇ ਲਏ? ਇਹ ਸਰਕਾਰਾਂ ਦੇ ਨਲਾਇਕੀਆਂ ਨੇ। ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਲੋਕਾਂ ਘਰਾਂ 'ਚ ਬਹਿ ਕੇ ਨਹੀਂ ਸਰਨਾ, ਇਹ ਤਾਂ ਨਹੀਂ ਸਰਨਾ ਕਿ ਘਰੋਂ ਕੰਮ ਤੇ ਤੇ ਕੰਮ ਤੋਂ ਘਰੇ ਕਿਰਤ ਕਰਨੀ ਜ਼ਰੂਰੀ ਹੈ, ਪਰ ਲੜਾਈ ਲੜਨੀ ਪੈਣੀ ਹੈ। ਜਿਹੜੇ ਸਾਡੇ ਗੁਰੂ ਸਾਹਿਬਾਨ ਦੱਸ ਕੇ ਗਏ ਨੇ, ਉਹਦੇ ਬਿਨਾਂ ਨਹੀਂ ਸਰਨਾ। ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹ ਨਾਰਾ ਸੀ। ਇਸ ਕਰਕੇ ਆਪਣੇ ਹੱਕਾਂ ਦੀ ਜੇ ਰਾਖੀ ਨਹੀਂ ਕਰ ਸਕਦੇ, ਸਾਨੂੰ ਧਰਤੀ ਤੇ ਜਿਉਣ ਦਾ ਕੋਈ ਅਧਿਕਾਰ ਨਹੀਂ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਕੰਨਾਂ ਨੂੰ ਹੱਥ ਲਵਾਉਣਾ।
ਸਾਡੇ ਹੱਕ ਲੈ ਕੇ ਰਹਾਂਗੇ, ਸਾਡੇ ਹੱਕ ਲੈ ਕੇ ਰਹਾਂਗੇ। ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਇੱਥੇ ਬੈਠੇ ਰਹਾਂਗੇ। ਅਸੀਂ ਬੱਚਿਆਂ ਨੂੰ ਇਨਸਾਫ ਲੈ ਕੇ ਦੇਵਾਂਗੇ। ਹੁਣ ਮੈਂ ਬੇਨਤੀ ਕਰਦਾ ਗੁਰਮੇਲ ਸਿੰਘ ਝੱਗੇ ਤੋਂ, ਬੀਐਸਪੀ ਦੇ ਪ੍ਰਧਾਨ ਨੇ, ਇਹ ਆਪਣੇ ਵਿਚਾਰ ਸਾਂਝੇ ਕਰਨ। ਗੁਰਮੇਲ ਸਿੰਘ ਜੀ। ਹੁਣ ਮੈਂ ਬੇਨਤੀ ਕਰਾਂ ਬੀਬੀ ਭਲਵਿੰਦਰ ਕੌਰ ਹਰਿਆਊ ਤੋਂ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨ। ਬੀਬੀ ਭਲਵਿੰਦਰ ਕੌਰ ਜੀ ਪਿੰਡ ਹਰਿਆਊ ਤੋਂ, ਇਹਨਾਂ ਦੇ ਪਿੰਡ ਤੋਂ ਉਹ ਦਰਿੰਦਾ ਲਖਵਿੰਦਰ ਸਿੰਘ ਲੱਖਾ, ਜਿਹੜਾ ਪੁਲਿਸ ਮੁਲਾਜ਼ਮ ਹੈ। ਲਖਵਿੰਦਰ ਸਿੰਘ ਲੱਖਾ ਮੁਰਦਾਬਾਦ! ਲਖਵਿੰਦਰ ਸਿੰਘ ਲੱਖਾ ਪੁਲਿਸ ਵਾਲਾ ਮੁਰਦਾਬਾਦ!